ਕਲਪਨਾ ਦਾ ਜਾਦੂ। ਜ਼ਿੰਦਗੀ ਵਿੱਚ ਇੱਕ ਇਹੋ ਜਿਹਾ ਵਕਤ ਵੀ ਆਇਆ ਸੀ ਜਦੋਂ ਆਪਣੀ ਹਰ ਸੋਚ ਨੂੰ ਮੈਂ ਆਪਣੀ ਕਲਪਨਾ ਦਾ ਜਾਦੂ ਚੜ੍ਹਦਾ ਵੇਖਿਆ ਸੀ। ਜਾਦੂ ਲਫ਼ਜ਼ ਸਿਰਫ਼ ਬਚਪਨ ਦੀਆਂ ਸੁਣੀਆਂ ਕਹਾਣੀਆਂ ਵਿੱਚ ਕਦੇ ਸੁਣਿਆ ਸੀ, ਪਰ ਵੇਖਿਆ ਇੱਕ ਦਿਨ ਅਚਾਨਕ ਉਹ ਮੇਰੀ ਕੁੱਖ ਵਿੱਚ ਆ ਗਿਆ ਸੀ ਤੇ ਮੇਰੇ ਹੀ ਪਿੰਡੇ ਦੇ ਮਾਸ ਦੇ ਓਹਲੇ ਵਿੱਚ ਪਲਣ ਲੱਗ ਪਿਆ ਸੀ। ਇਹ ਉਹਨਾਂ ਦਿਨਾਂ ਦੀ ਗੱਲ ਹੈ ਜਦੋਂ ਮੇਰਾ ਬੇਟਾ ਮੇਰੇ ਜਿਸਮ ਦੀ ਆਸ ਬਣਿਆ ਸੀ। 1946 ਦੇ ਅੰਤਲੇ ਦਿਨਾਂ ਦੀ ਗੱਲ। ਅਖ਼ਬਾਰਾਂ ਤੇ ਕਿਤਾਬਾਂ ਵਿੱਚ ਕਈ ਉਹ ਹਾਦਸੇ ਪੜ੍ਹੇ ਹੋਏ ਸਨ ਕਿ ਇੱਕ ਹੋਣ ਵਾਲੀ ਮਾਂ ਦੇ ਕਮਰੇ ਵਿੱਚ ਜਿਹੋ ਜਿਹੀਆਂ ਤਸਵੀਰਾਂ ਹੋਣ ਜਾਂ ਜਿਹੋ ਜਿਹਾ ਰੂਪ ਉਹ ਮਨ ਵਿੱਚ ਚਿਤਵੇ, ਬੱਚੇ ਦੀ ਨੁਹਾਰ ਉਹੋ ਜਿਹੀ ਹੋ ਜਾਂਦੀ ਹੈ। ਤੇ ਮੇਰੀ ਕਲਪਨਾ ਨੇ ਜਿਵੇਂ ਦੁਨੀਆ ਤੋਂ ਓਹਲੇ ਹੋ ਕੇ ਹੌਲੀ ਜਿਹੀ ਮੇਰੇ ਕੰਨ ਵਿੱਚ ਆਖਿਆ, ਜੇ ਮੈਂ ਸਾਹਿਰ ਦਾ ਮੂੰਹ ਹਰ ਵੇਲੇ ਚਿਤਵਾਂ ਤਾਂ ਮੇਰੇ ਬੱਚੇ ਦੀ ਸ਼ਕਲ ਉਹਦੇ ਨਾਲ ਮਿਲ ਜਾਵੇਗੀ। ਜੋ ਜ਼ਿੰਦਗੀ ਵਿੱਚ ਨਹੀਂ ਸੀ ਪਾਇਆ, ਜਾਣਦੀ ਆਂ ਇਹ ਉਸੇ ਨੂੰ ਪਾ ਲੈਣ ਦੇ ਕਰਿਸ਼ਮੇ ਵਰਗਾ ਸੀ। ਰੱਬ ਵਾਂਗ ਰਚਨਾ ਕਰਨ ਦਾ ਯਤਨ, ਜਿਸਮ ਦਾ ਇੱਕ ਸੁਤੰਤਰ ਕਰਮ, ਸਿਰਫ ਸੰਸਕਾਰਾਂ ਤੋਂ ਸੁਤੰਤਰ ਨਹੀਂ, ਲਹੂ ਮਾਸ ਦੀ ਹਕੀਕਤ ਤੋਂ ਵੀ ਸੁਤੰਤਰ। ਦੀਵਾਨਗੀ ਦੇ ਇਸ ਆਲਮ ਵਿੱਚ ਜਦੋਂ 3 ਜੁਲਾਈ 1947 ਨੂੰ ਬੱਚੇ ਦਾ ਜਨਮ ਹੋਇਆ, ਪਹਿਲੀ ਵਾਰ ਉਹਦਾ ਮੂੰਹ ਵੇਖਿਆ, ਆਪਣੇ ਰੱਬ ਹੋਣ ਦਾ ਯਕੀਨ ਆ ਗਿਆ ਤੇ ਬੱਚੇ ਦੇ ਪਲਦੇ ਮੂੰਹ ਨਾਲ ਇਹ ਕਲਪਨਾ ਵੀ ਪਲਦੀ ਰਹੀ ਕਿ ਉਹਦੀ ਸ਼ਕਲ ਸੱਚਮੁੱਚ ਸਾਹਿਰ ਨਾਲ ਮਿਲਦੀ ਹੈ। ਖੈਰ, ਦੀਵਾਨਗੀ ਦੀ ਸਿਖਰ ਉੱਤੇ ਪੈਰ ਰੱਖ ਕੇ ਹਮੇਸ਼ਾ ਨਹੀਂ ਖਲੋਤਾ ਜਾ ਸਕਦਾ। ਪੈਰਾਂ ਨੂੰ ਬਹਿਣ ਲਈ ਧਰਤੀ ਦਾ ਟੁਕੜਾ ਚਾਹੀਦਾ ਹੈ। ਇਸ ਲਈ ਆਉਂਦੇ ਵਰ੍ਹਿਆਂ ਵਿੱਚ ਮੈਂ ਇਹਦਾ ਜ਼ਿਕਰ ਇੱਕ ਪਰੀ ਕਹਾਣੀ ਵਾਂਗ ਕਰਨ ਲੱਗ ਪਈ। ਇੱਕ ਵਾਰ ਇਹ ਗੱਲ ਮੈਂ ਸਾਹਿਰ ਨੂੰ ਵੀ ਸੁਣਾਈ, ਆਪਣੇ ਆਪ ਉੱਤੇ ਹੱਸਦਿਆਂ। ਉਹਦੇ ਹੋਰ ਕਿਸੇ ਅਹਿਸਾਸ ਦਾ ਪਤਾ ਨਹੀਂ, ਸਿਰਫ ਇੰਨਾ ਪਤਾ ਹੈ ਕਿ ਉਹ ਸੁਣ ਕੇ ਹੱਸ ਪਿਆ ਤੇ ਉਹਨੇ ਸਿਰਫ ਇੰਨਾ ਆਖਿਆ, "ਵੈਰੀ ਪੂਅਰ ਟੇਸਟ।" ਸਾਹਿਰ ਨੂੰ ਜ਼ਿੰਦਗੀ ਦਾ ਸਭ ਤੋਂ ਵੱਡਾ ਇੱਕ ਰੋਸ ਹੈ ਕਿ ਉਹ ਸੋਹਣਾ ਨਹੀਂ। ਇਸੇ ਵਿੱਚੋਂ ਉਹਨੇ ਮੇਰੇ ਪੂਅਰ ਟੇਸਟ ਹੋਣ ਦੀ ਗੱਲ ਆਖੀ। ਇਸ ਤੋਂ ਪਹਿਲਾਂ ਵੀ ਇੱਕ ਗੱਲ ਵਾਪਰੀ ਸੀ। ਇੱਕ ਦਿਨ ਉਹਨੇ ਮੇਰੀ ਧੀ ਨੂੰ ਝੋਲੀ ਵਿੱਚ ਬਿਠਾ ਕੇ ਆਖਿਆ ਸੀ, "ਤੈਨੂੰ ਇੱਕ ਕਹਾਣੀ ਸੁਣਾਵਾਂ?" ਤੇ ਜਦੋਂ ਮੇਰੀ ਧੀ ਕਹਾਣੀ ਸੁਣਨ ਲਈ ਤਿਆਰ ਹੋਈ ਤਾਂ ਉਹ ਸੁਣਾਉਣ ਲੱਗਾ। ਇੱਕ ਸੀ ਲੱਕੜਹਾਰਾ, ਉਹ ਦਿਨੇ ਇੱਕ ਜੰਗਲ ਵਿੱਚ ਲੱਕੜਾਂ ਚੀਰਦਾ ਸੀ। ਇੱਕ ਦਿਨ ਉਸੇ ਜੰਗਲ ਵਿੱਚ ਇੱਕ ਰਾਜਕੁਮਾਰੀ ਵੇਖੀ, ਬੜੀ ਸੋਹਣੀ। ਲੱਕੜਹਾਰੇ ਦਾ ਜੀ ਕੀਤਾ ਉਹ ਰਾਜਕੁਮਾਰੀ ਨੂੰ ਲੈ ਕੇ ਦੌੜ ਜਾਵੇ। ਫੇਰ ਮੇਰੀ ਧੀ ਕਹਾਣੀਆਂ ਦੇ ਹੁੰਗਾਰੇ ਭਰਨ ਜਿੱਡੀ ਉਮਰ ਦੀ ਸੀ, ਇਸ ਲਈ ਬੜੇ ਧਿਆਨ ਨਾਲ ਕਹਾਣੀ ਸੁਣ ਰਹੀ ਸੀ। ਮੈਂ ਸਿਰਫ ਹੱਸ ਰਹੀ ਸਾਂ, ਕਹਾਣੀ ਵਿੱਚ ਦਖਲ ਨਹੀਂ ਸਾਂ ਦੇ ਰਹੀ। ਉਹ ਆਖ ਰਿਹਾ ਸੀ, ਪਰ ਹੈ ਤਾਂ ਲੱਕੜਹਾਰਾ ਸੀ ਨਾ। ਉਹ ਰਾਜਕੁਮਾਰੀ ਨੂੰ ਸਿਰਫ ਦੇਖਦਾ ਰਿਹਾ, ਦੂਰੋਂ ਦੀ ਖਲੋ ਕੇ, ਤੇ ਫਿਰ ਉਹ ਉਦਾਸ ਹੋ ਕੇ ਲੱਕੜਾਂ ਚੀਰਨ ਲੱਗ ਪਿਆ। ਸੱਚੀ ਕਹਾਣੀ ਹੈ ਨਾ? ਹਾਂ, ਮੈਂ ਵੀ ਵੇਖਿਆ ਸੀ। ਪਤਾ ਨਹੀਂ ਬੱਚੀ ਨੇ ਕਿਉਂ ਆਖਿਆ। ਸਾਹਿਰ ਹੱਸਦਾ ਮੇਰੇ ਵੱਲ ਵੇਖਣ ਲੱਗਾ। ਵੇਖ ਲੈ, ਇਹਨੂੰ ਵੀ ਪਤਾ ਏ। ਤੇ ਬੱਚੀ ਨੂੰ ਪੁੱਛਣ ਲੱਗਾ, ਤੂੰ ਉੱਥੇ ਹੀ ਸੀ ਨਾ ਜੰਗਲ ਵਿੱਚ? ਬੱਚੀ ਨੇ ਹਾਂ ਵਿੱਚ ਸਿਰ ਹਿਲਾਇਆ।
ਸਾਹਿਰ ਨੇ ਫੇਰ ਉਹਨੂੰ ਝੋਲੀ ਵਿੱਚ ਬੈਠੀ ਨੂੰ ਪੁੱਛਿਆ, ਤੂੰ ਉਹਨੂੰ ਲੱਕੜਹਾਰੇ ਨੂੰ ਵੀ ਵੇਖਿਆ ਸੀ? ਨਾ ਭਲਾ ਕੌਣ ਸੀ? ਬੱਚੀ ਨੂੰ ਉਸੇ ਘੜੀ ਕੋਈ ਇਲਹਾਮ ਉਤਰਿਆ ਲੱਗਦਾ ਸੀ। ਕਹਿਣ ਲੱਗੀ, ਤੁਸੀਂ। ਸਾਹਿਰ ਨੇ ਫੇਰ ਪੁੱਛਿਆ, ਤੇ ਉਹ ਰਾਜਕੁਮਾਰੀ ਕੌਣ ਸੀ? ਮਾਮਾ। ਬੱਚੀ ਹੱਸਣ ਲੱਗ ਪਈ। ਸਾਹਿਰ ਮੈਨੂੰ ਕਹਿਣ ਲੱਗਿਆ, ਵੇਖਿਆ, ਬੱਚਿਆਂ ਨੂੰ ਸਭ ਕੁਝ ਪਤਾ ਹੁੰਦਾ ਏ। ਫਿਰ ਵਰ੍ਹੇ ਬੀਤ ਗਏ। 1960 ਵਿੱਚ ਜਦੋਂ ਮੈਂ ਬੰਬਈ ਗਈ ਤਾਂ ਉਹਨਾਂ ਦਿਨਾਂ ਵਿੱਚ ਰਜਿੰਦਰ ਸਿੰਘ ਬੇਦੀ ਬੜੇ ਮਿਹਰਬਾਨ ਦੋਸਤ ਸਨ। ਅਕਸਰ ਮਿਲਦੇ ਸਨ। ਇੱਕ ਤਰਕਾਲ ਬੈਠੇ ਗੱਲਾਂ ਕਰ ਰਹੇ ਸੀ ਕਿ ਅਚਾਨਕ ਉਹਨਾਂ ਨੇ ਪੁੱਛਿਆ, ਪ੍ਰਕਾਸ਼ ਪੰਡਤ ਕੋਲੋਂ ਇੱਕ ਗੱਲ ਸੁਣੀ ਸੀ ਕਿ ਨਵਰਾਜ ਸਾਹਿਰ ਦਾ ਬੇਟਾ ਹੈ। ਉਸ ਸ਼ਾਮ ਮੈਂ ਬੇਦੀ ਸਾਹਿਬ ਨੂੰ ਆਪਣੀ ਦੀਵਾਨਗੀ ਦਾ ਉਹ ਆਲਮ ਸੁਣਾਇਆ। ਆਖਿਆ, ਇਹ ਕਲਪਨਾ ਦਾ ਸੱਚ ਹੈ, ਹਕੀਕਤ ਦਾ ਸੱਚ ਨਹੀਂ। ਉਹਨਾਂ ਹੀ ਦਿਨਾਂ ਵਿੱਚ ਇੱਕ ਦਿਨ ਮੇਰੇ ਬੇਟੇ ਨੇ ਵੀ ਪੁੱਛਿਆ, ਉਹਦੀ ਉਮਰ ਹੁਣ 13 ਕੁ ਵਰ੍ਹਿਆਂ ਦੇ ਸੀ, ਮਾਮਾ, ਇੱਕ ਗੱਲ ਪੁੱਛਾਂ, ਸੱਚ-ਸੱਚ ਦੱਸੋਗੇ? ਹਾਂ। ਕੀ ਮੈਂ ਸਾਹਿਰ ਅੰਕਲ ਦਾ ਬੇਟਾ? ਨਹੀਂ। ਪਰ ਜੇ ਹਾਂ ਤਾਂ ਦੱਸ ਦਿਓ, ਮੈਨੂੰ ਸਾਹਿਰ ਅੰਕਲ ਚੰਗੇ ਲੱਗਦੇ ਨੇ। ਹਾਂ ਬੇਟੇ, ਮੈਨੂੰ ਵੀ ਚੰਗੇ ਲੱਗਦੇ ਨੇ, ਪਰ ਜੇ ਸੱਚ ਹੁੰਦਾ ਤਾਂ ਤੈਨੂੰ ਜ਼ਰੂਰ ਦੱਸ ਦਿੰਦੀ। ਸੱਚ ਦੀ ਆਪਣੀ ਇੱਕ ਤਾਕਤ ਹੁੰਦੀ ਹੈ। ਸੋ ਮੇਰੇ ਬੱਚੇ ਨੂੰ ਯਕੀਨ ਆ ਗਿਆ। ਸੋਚਦੀ ਹਾਂ, ਕਲਪਨਾ ਦਾ ਸੱਚ ਛੋਟਾ ਨਹੀਂ ਸੀ, ਪਰ ਉਹ ਸਿਰਫ ਮੇਰੇ ਵਾਸਤੇ ਸੀ, ਸਿਰਫ ਮੇਰੇ ਵਾਸਤੇ। ਇੰਨਾ ਕਿ ਉਹ ਸੱਚ ਸਾਹਿਰ ਵਾਸਤੇ ਵੀ ਨਹੀਂ। ਲਾਹੌਰ ਜਦੋਂ ਕਦੇ ਸਾਹਿਰ ਮਿਲਣ ਲਈ ਆਉਂਦਾ ਸੀ ਤਾਂ ਜਿਵੇਂ ਮੇਰੀ ਹੀ ਚੁੱਪ ਵਿੱਚੋਂ ਨਿਕਲਿਆ ਚੁੱਪ ਦਾ ਇੱਕ ਟੁਕੜਾ ਕੁਰਸੀ ਤੇ ਬਹਿੰਦਾ ਸੀ ਤੇ ਚਲਾ ਜਾਂਦਾ ਸੀ। ਉਹ ਚੁੱਪਚਾਪ ਸਿਰਫ ਸਿਗਰਟ ਪੀਂਦਾ ਰਹਿੰਦਾ ਸੀ। ਅੱਧਾ ਕੁ ਸਿਗਰਟ ਪੀ ਕੇ ਰਾਖਦਾਨੀ ਵਿੱਚ ਬੁਝਾ ਦਿੰਦਾ ਸੀ, ਫਿਰ ਨਵਾਂ ਸਿਗਰਟ ਲਾ ਲੈਂਦਾ ਸੀ ਤੇ ਉਹਦੇ ਜਾਣ ਪਿੱਛੋਂ ਸਿਰਫ ਸਿਗਰਟਾਂ ਦੇ ਵੱਡੇ-ਵੱਡੇ ਟੁਕੜੇ ਕਮਰੇ ਵਿੱਚ ਰਹਿ ਜਾਂਦੇ ਸਨ। ਕਦੇ ਇੱਕ ਵਾਰ ਉਹਦੇ ਹੱਥ ਨੂੰ ਛੋਹਣਾ ਚਾਹੁੰਦੀ ਸਾਂ, ਪਰ ਮੇਰੇ ਸਾਹਮਣੇ ਮੇਰੇ ਹੀ ਸੰਸਕਾਰਾਂ ਦਾ ਇੱਕੋ ਫਾਸਲਾ ਸੀ ਜੋ ਤੈਅ ਨਹੀਂ ਸੀ ਹੁੰਦਾ। ਉਦੋਂ ਵੀ ਕਲਪਨਾ ਦੀ ਕਰਾਮਾਤ ਦਾ ਆਸਰਾ ਲਿਆ ਸੀ। ਉਹਦੇ ਜਾਣ ਪਿੱਛੋਂ ਮੈਂ ਉਹਦੇ ਛੱਡੇ ਹੋਏ ਸਿਗਰਟਾਂ ਦੇ ਟੁਕੜੇ ਸਾਂਭ ਕੇ ਅਲਮਾਰੀ ਵਿੱਚ ਰੱਖ ਲੈਂਦੀ ਸਾਂ ਤੇ ਫੇਰ ਇੱਕ-ਇੱਕ ਟੁਕੜੇ ਨੂੰ ਇਕੱਲੀ ਬਹਿ ਕੇ ਬਾਲਦੀ ਸਾਂ ਤੇ ਜਦੋਂ ਉਹਨੂੰ ਉਂਗਲਾਂ ਵਿੱਚ ਫੜਦੀ ਸਾਂ, ਜਾਪਦਾ ਸੀ ਜਿਵੇਂ ਉਹਦਾ ਹੱਥ ਛੋਹ ਰਹੀ ਹੋਵਾਂ। ਸਿਗਰਟ ਪੀਣ ਦੀ ਆਦਤ ਮੈਨੂੰ ਉਦੋਂ ਪਹਿਲੀ ਵਾਰ ਪਈ ਸੀ। ਹਰ ਸਿਗਰਟ ਜਲਾਉਣ ਲੱਗਿਆਂ ਜਾਪਦਾ ਉਹ ਕੋਲ ਹੈ। ਸਿਗਰਟ ਦੇ ਧੂੰਏਂ ਵਿੱਚੋਂ ਜਿਵੇਂ ਉਹ ਜਿੰਨ ਵਾਂਗ ਪ੍ਰਗਟ ਹੋ ਜਾਂਦਾ ਸੀ। ਫਿਰ ਵਰ੍ਹਿਆਂ ਪਿੱਛੋਂ ਆਪਣੇ ਇਸ ਅਹਿਸਾਸ ਨੂੰ ਮੈਂ ਇੱਕ ਸੀ ਅਨੀਤਾ ਨਾਵਲ ਵਿੱਚ ਲਿਖਿਆ। ਇਹ ਸਾਹਿਰ ਨੂੰ ਸ਼ਾਇਦ ਅਜੇ ਤੱਕ ਮੇਰੇ ਸਿਗਰਟ ਦੇ ਇਸ ਇਤਿਹਾਸ ਦਾ ਪਤਾ ਨਹੀਂ ਸੀ। ਸੋਚਦੀ ਹਾਂ, ਕਲਪਨਾ ਦੀ ਇਹ ਦੁਨੀਆ ਸਿਰਫ ਉਹਦੀ ਹੁੰਦੀ ਹੈ ਜੋ ਇਹਨੂੰ ਸਿਰਜਦਾ ਹੈ ਤੇ ਜਿੱਥੇ ਇਹਨੂੰ ਸਿਰਜਣ ਵਾਲਾ ਰੱਬ ਵੀ ਇਕੱਲਾ ਹੁੰਦਾ ਹੈ।
ਆਖਰ ਜਿਸ ਮਿੱਟੀ ਤੋਂ ਇਹ ਬਦਨ ਬਣਿਆ ਹੈ, ਉਹ ਮਿੱਟੀ ਦਾ ਮਿਥਿਹਾਸ ਮੇਰੇ ਲਹੂ ਦੀ ਹਰਕਤ ਵਿੱਚ ਹੈ। ਦੁਨੀਆ ਦੇ ਉਪਜਣ ਦਾ ਵੇਲਾ ਹੈ, ਜਦੋਂ ਅੱਗ ਦਾ ਇੱਕ ਗੋਲਾ ਜਿਹਾ ਹਜ਼ਾਰ ਵਰ੍ਹੇ ਪਾਣੀਆਂ ਵਿੱਚ ਤਰਦਾ ਰਿਹਾ, ਫਿਰ ਉਸੇ ਅੱਗ ਵਿੱਚੋਂ ਹਰ ਗੁਨਾਹ ਨੂੰ ਭਸਮ ਕਰਕੇ ਜੋ ਜੀਵ ਨਿਕਲਿਆ, ਉਹ ਇਕੱਲਾ ਸੀ। ਉਹਦੇ ਵਿੱਚ ਨਾ ਇਕੱਲਤਾ ਦਾ ਖੌਫ ਸੀ, ਨਾ ਇਕੱਲਤਾ ਦੀ ਖੁਸ਼ੀ। ਫਿਰ ਉਹਨੇ ਆਪਣੇ ਹੀ ਬਦਨ ਨੂੰ ਚੀਰ ਕੇ ਅੱਧੇ ਨੂੰ ਪੁਰਸ਼ ਬਣਾ ਲਿਆ, ਅੱਧੇ ਨੂੰ ਇਸਤਰੀ, ਤੇ ਇਸੇ ਵਿੱਚ ਉਹਨੇ ਸ੍ਰਿਸ਼ਟੀ ਰਚੀ। ਦੁਨੀਆ ਦਾ ਇਹ ਆਦਿ ਕਰਮ ਸਿਰਫ ਮਿਥਿਹਾਸ ਨਹੀਂ, ਨਾ ਸਿਰਫ ਬੀਤੇ ਦਾ ਇਤਿਹਾਸ। ਇਹ ਹਰ ਸਮੇਂ ਦਾ ਇਤਿਹਾਸ, ਭਾਵੇਂ ਛੋਟੇ-ਛੋਟੇ ਮਨੁੱਖਾਂ ਦਾ ਛੋਟਾ-ਛੋਟਾ ਇਤਿਹਾਸ, ਮੇਰਾ ਵੀ। 900 ਮੀਲ। ਇੱਕ ਦਿਨ ਅਚਾਨਕ ਸਾਹਿਰ ਦਾ ਖ਼ਤ ਆਇਆ। ਹੁਣੇ ਰੇਡੀਓ ਸੁਣਦਾ ਪਿਆ ਸਾਂ, ਤੇਰੀ ਆਵਾਜ਼ ਸੁਣੀ। ਜਾਪਿਆ ਤੂੰ ਮੇਰੇ ਕੋਲ ਏਂ, ਬਿਲਕੁਲ ਕੋਲ। ਤੇ ਫਿਰ ਆਵਾਜ਼ ਬੰਦ ਹੋ ਗਈ। ਮੈਨੂੰ ਜਾਪਿਆ ਆਖਰ ਤੂੰ ਮੇਰੇ ਕੋਲੋਂ 900 ਮੀਲ ਦੂਰ ਏਂ। ਥੋੜ੍ਹੇ ਜਿਹੇ ਦਿਨ ਪਹਿਲਾਂ ਉਹ ਮੈਨੂੰ ਦੋ ਘੜੀਆਂ ਲਈ ਮਿਲਣ ਆਇਆ ਸੀ। ਇਸ ਖ਼ਤ ਨੇ ਉਸੇ ਚੇਤੇ ਨੂੰ ਜਿਵੇਂ ਸਾਣ ਉੱਤੇ ਚਾੜ੍ਹ ਦਿੱਤਾ। ਖ਼ਤ ਦਾ ਜਵਾਬ ਇੱਕ ਨਜ਼ਮ ਵਿੱਚ ਲਿਖਿਆ। ਦੋ ਘੜੀਆਂ। ਸੱਤ ਅੰਬਰਾਂ ਨੂੰ ਲੰਘ ਕੇ ਆਈਆਂ, ਸੱਤੀਂ ਸੁਰੀਂ ਜਗਾ ਲਏ ਜਾਦੂ। ਸੱਤੇ ਰੰਗ ਪਹਿਨ ਲਏ ਉਹਨਾਂ, ਰੂਪ ਕਿਤੋਂ ਨਾ ਊਣਾ। ਪੇਸ਼ਵਾਈ ਨਾ ਸਰੀ ਅਸਾਥੋਂ, ਦੋਵੇਂ ਹੱਥ ਹੋਏ ਬੌਰਾਨੇ। ਜਿੰਦ ਸਾਡੀ ਨੂੰ ਵਾਹ ਵਲਾ ਕੇ ਕਰ ਗਈਆਂ ਕੋਈ ਟੂਣਾ। ਸੱਤੇ ਅੰਬਰ ਲੰਘ ਕੇ ਆਈਆਂ, ਸੱਤੇ ਅੰਬਰ ਲੰਘ ਕੇ ਗਈਆਂ। ਹੱਥ ਵਿੱਚ ਲੋਹਾ, ਹੱਥ ਵਿੱਚ ਪਾਰਸ, ਭੁੱਲ ਗਿਆ ਸਾਨੂੰ ਛੂਹਣਾ। ਕਿਸ ਡਾਚੀ ਮੇਰਾ ਪੁੰਨੂੰ ਖੜ੍ਹਿਆ, 900 ਮੀਲ ਬਰੇਤਾ ਵਿਛਿਆ। ਜਿਉਂ-ਜਿਉਂ ਸੱਸੀ ਜਾਏ ਅਗੇਰੇ, ਤਿਉਂ-ਤਿਉਂ ਪੈਂਡਾ ਦੂਣਾ। ਅਜੀਬ ਇਤਫਾਕ ਹੈ, ਉਹ ਮੈਨੂੰ ਜਿੰਨੀ ਵਾਰ ਵੀ ਮਿਲਿਆ, ਉਹ ਹਮੇਸ਼ਾ ਚੇਤਰ ਦਾ ਮਹੀਨਾ ਹੁੰਦਾ ਸੀ। ਮੇਰੇ ਬਹੁਤ ਸਾਰੇ ਗੀਤ ਜਿਵੇਂ ਚੇਤਰ ਦੇ ਗਲ ਨਾਲ ਲੱਗ ਕੇ ਉਹਦੀਆਂ ਗੱਲਾਂ ਕਰਦੇ ਰਹੇ ਹਨ। ਆਉਂਦਾ ਤੇ ਲੰਘ ਜਾਂਦਾ ਤੇਰੇ ਕੌਲਾਂ ਦਾ ਮਹੀਨਾ, ਲੱਖਾਂ ਸਵਾਲ ਪੁੱਛਾਂ ਦਿੰਦਾ ਨਾ ਕੋਈ ਹੁੰਗਾਰਾ, ਹੋਠਾਂ ਦੀ ਚੀਸ ਪੀ ਕੇ ਅੱਖੀਆਂ ਝੁਕਾਂਦਾ ਤੇਰੇ ਕੌਲਾਂ ਦਾ ਮਹੀਨਾ। ਸੂਰਜ ਕੀਤੀ ਕੰਡ, ਸਭੇ ਤੀਲੇ ਸਾਂਭ ਕੇ ਫੱਗਣ ਬੰਨ੍ਹਦੀ ਪੰਡ, ਫਿਰ ਵੀ ਗਈਆਂ 365 ਦਿਹਾੜਾਂ ਹੰਢ। ਚੇਤਰ ਨੇ ਪਾਸਾ ਮੋੜਿਆ ਰੰਗਾਂ ਦੇ ਮੇਲੇ ਵਾਸਤੇ, ਫੁੱਲਾਂ ਨੇ ਰੇਸ਼ਮ ਜੋੜਿਆ, ਤੂੰ ਨਹੀਂ ਆਇਆ। ਇੱਕ ਰਾਤ ਦੇ ਸੁਪਨੇ ਵਿੱਚ ਮੈਂ ਵੇਖਿਆ ਕਿ ਇੱਕ ਜੰਗਲ ਫੁੱਲਾਂ ਨਾਲ ਭਰਿਆ ਹੋਇਆ ਸੀ, ਜਿਹਦੇ ਵਿੱਚ ਇੱਕ ਫੁੱਲਾਂ ਨਾਲ ਲੱਦੇ ਹੋਏ ਰੁੱਖ ਉੱਤੇ ਇੱਕ ਕੁਕਨੂਸ ਬੈਠਾ ਹੋਇਆ ਸੀ ਤੇ ਉਹ ਗਾ ਰਿਹਾ ਸੀ। ਜਿਉਂ-ਜਿਉਂ ਗੀਤ ਉੱਚਾ ਹੁੰਦਾ ਗਿਆ, ਕੁਕਨੂਸ ਦੀ ਆਵਾਜ਼ ਵਿੱਚ ਇੱਕ ਮਿਠਾਸ ਤੇ ਇੱਕ ਤਲਖੀ ਪੈਦਾ ਹੁੰਦੀ ਗਈ, ਇੰਨੀ ਕਿ ਉਹ ਇੱਕ ਅੱਗ ਦੀ ਲਾਟ ਬਣ ਗਈ। ਅੱਗ ਦੀ ਇਹ ਲਾਟ ਉੱਚੀ ਹੁੰਦੀ ਗਈ ਤੇ ਸਾਰੇ ਦਾ ਸਾਰਾ ਕੁਕਨੂਸ ਜਲਣ ਲੱਗ ਪਿਆ। ਕੁਕਨੂਸ ਦੇ ਖੰਭਾਂ ਵਿੱਚੋਂ ਅੱਗ ਦੀਆਂ ਕਈ ਲਾਟਾਂ ਨਿਕਲਣ ਲੱਗ ਪਈਆਂ। ਅੱਗ ਦੇ ਸੇਕ ਨਾਲ ਮੇਰੀ ਜਾਗ ਖੁੱਲ੍ਹ ਗਈ। ਮੇਰਾ ਮੱਥਾ, ਮੇਰੇ ਹੱਥ, ਮੇਰਾ ਸਾਰਾ ਪਿੰਡਾ ਜਲਦਾ ਪਿਆ ਸੀ। ਇਸ ਸੇਕ ਨਾਲ ਮੈਂ ਇੱਕ ਗੀਤ ਲਿਖਿਆ।
ਲਿਖ ਜਾ ਮੇਰੀ ਤਕਦੀਰ ਨੂੰ ਮੇਰੇ ਲਈ, ਮੈਂ ਜੀ ਰਹੀ ਹਾਂ ਤੇਰੇ ਬਿਨਾਂ ਤੇਰੇ ਲਈ। ਉਮਰ ਭਰ ਦਾ ਇਸ਼ਕ ਬੇਆਵਾਜ਼ ਹੈ, ਹਰ ਮੇਰਾ ਨਗਮਾ ਮੇਰੀ ਆਵਾਜ਼ ਹੈ। ਹਰਫ ਮੇਰੇ ਤੜਫ ਉੱਠਦੇ ਹਨ ਇਵੇਂ, ਸੁਲਗਦੇ ਹਨ ਰਾਤ ਭਰ ਤਾਰੇ ਜਿਵੇਂ। ਉਮਰ ਮੇਰੀ ਬੇਵਫਾ ਮੁੱਕਦੀ ਪਈ, ਰੂਹ ਮੇਰੀ ਚੈਨ ਹੈ ਬੇਚੈਨ ਹੈ ਤੇਰੇ ਲਈ। ਸੁਪਨਿਆਂ ਨੂੰ ਚੀਰ ਕੇ ਆ ਜਾ ਜ਼ਰਾ, ਰਾਤ ਬਾਕੀ ਬਹੁਤ ਹੈ ਨਾ ਜਾ ਜ਼ਰਾ। ਕਕਨੂਸ ਦੀਪਕ ਰਾਗ ਨੂੰ ਅੱਜ ਗਾਏਗਾ, ਇਸ਼ਕ ਦੀ ਇਸ ਲਾਟ ਤੇ ਬਲ ਜਾਏਗਾ। ਰਾਖ ਹੀ ਇਸ ਰਾਗ ਦਾ ਅੰਜਾਮ ਹੈ, ਕਕਨੂਸ ਦੀ ਇਸ ਰਾਖ ਨੂੰ ਪ੍ਰਣਾਮ ਹੈ। ਕਈ ਮਹੀਨੇ ਇਹ ਸੁਪਨਾ, ਕਈ ਮਹੀਨੇ ਜਲਨ, ਇੱਥੋਂ ਤੱਕ ਕਿ ਮੈਂ ਪੈਰਾਂ ਵਿੱਚ ਜੁੱਤੀ ਨਾ ਪਾ ਸਕਦੀ, ਪੈਰ ਜਲਦੇ। ਕੱਚੀ ਮਿੱਟੀ ਉੱਤੇ ਪਾਣੀ ਛਿੜਕ ਕੇ ਮੈਂ ਆਪਣੇ ਦੋਵੇਂ ਪੈਰ ਰੱਖ ਛੱਡਦੀ। ਇੱਕ ਵਾਰ ਬਹੁਤ ਸਾਰੇ ਲੋਕ ਉਹਦੇ ਕੋਲੋਂ ਆਟੋਗ੍ਰਾਫ ਲੈਂਦੇ ਪਏ ਸਨ। ਜਦੋਂ ਲੋਕ ਚਲੇ ਗਏ ਤਾਂ ਮੈਂ ਆਪਣੀ ਤਲੀ ਉਹਦੇ ਅੱਗੇ ਰੱਖ ਕੇ ਆਖਿਆ, ਆਟੋਗ੍ਰਾਫ। ਉਹ ਹੱਸ ਪਿਆ ਸੀ। ਉਹਨੇ ਆਪਣੇ ਅੰਗੂਠੇ ਨੂੰ ਆਪਣੀ ਕਲਮ ਨਾਲ ਸਿਆਹੀ ਲਾ ਕੇ ਉਹ ਅੰਗੂਠਾ ਮੇਰੀ ਤਲੀ ਉੱਤੇ ਲਾ ਦਿੱਤਾ ਸੀ ਤੇ ਆਖਿਆ ਸੀ, ਮੈਂ ਕਾਗਜ਼ ਉੱਤੇ ਅੰਗੂਠਾ ਲਾ ਦਿੱਤਾ ਏ, ਜਦੋਂ ਤੇਰਾ ਜੀਅ ਕਰੇ ਤੂੰ ਮੇਰੇ ਕੋਲੋਂ ਆਪਣਾ ਹੱਕ ਲੈ ਲਵੀਂ। ਪਰ ਇਸ ਪਰ ਦਾ ਅਰਥ ਮੈਂ ਨਹੀਂ ਜਾਣਦੀ, ਸਿਰਫ ਤਕਦੀਰ ਜਾਣਦੀ ਹੈ। ਅੱਖਰਾਂ ਦੀ ਛਾਵੇਂ। ਇੱਕ ਵੇਲਾ ਹੁੰਦਾ ਹੈ ਜਦੋਂ ਅਸਲੋਂ ਨਿੱਜੀ ਵਾਪਰਿਆ ਸਿਰਫ ਕਹਾਣੀਆਂ ਤੇ ਨਾਵਲਾਂ ਦੀ ਸੂਰਤ ਵਿੱਚ ਆ ਸਕਦਾ ਹੈ। ਉਦੋਂ ਮੈਂ ਸਾਹਿਰ ਨਾਲ ਜੁੜੇ ਹਰ ਚੇਤੇ ਨੂੰ ਕਹਾਣੀ ਦੀ ਸੂਰਤ ਵਿੱਚ ਕਾਗਜ਼ਾਂ ਤੇ ਉਤਾਰਿਆ ਸੀ। ਦੋਹਾਂ ਨਾਵਾਂ ਦਾ ਪਹਿਲਾ ਪਹਿਲਾ ਅੱਖਰ ਲੈ ਕੇ, ਪਰ ਸਵੈ ਜੀਵਨੀ ਦੀ ਅਗਨੀ ਪ੍ਰੀਖਿਆ ਵਿੱਚੋਂ ਲੰਘ ਕੇ ਕੁਝ ਵੀ ਕਹਿ ਸਕਣਾ ਸਹਿਜ ਹੋ ਜਾਂਦਾ ਹੈ। ਅੱਜ ਆਖ ਸਕਦੀ ਹਾਂ, ਆੜੇ ਤੋਂ ਮੁਰਾਦ ਅਮਰਤਾ ਤੇ ਸੱਸੇ ਤੋਂ ਮੁਰਾਦ ਸਾਹਿਰ। ਹਰ ਘਟਨਾ ਜਿਨ੍ਹਾਂ ਅੱਖਰਾਂ ਦੇ ਧਾਗਿਆਂ ਵਿੱਚ ਲਿਪਟੀ ਹੋਈ ਸੀ, ਉਹਨੂੰ ਕਹਾਣੀ ਦਾ ਨਾਂ ਦਿੱਤਾ। ਇਹ ਕਹਿ ਕੇ ਕਿ ਇਹ ਕਹਾਣੀ ਨਹੀਂ, ਉਹੀ ਅੱਜ ਰਸੀਦੀ ਟਿਕਟ ਵਿੱਚ ਸ਼ਾਮਲ ਕਰ ਰਹੀ ਹਾਂ। ਇੱਕ ਦਰਦ ਨੇ ਅੱਖਰਾਂ ਦੀ ਛਾਵੇਂ ਖਲੋ ਕੇ ਘੜੀ ਇੱਕ ਸਾਹ ਲਿਆ ਸੀ।